ਮਾਮਲਾ ਸਾਹਮਣੇ ਆਇਆ ਹੈ ਨਵਾਂਸ਼ਹਿਰ, ਜਿੱਥੇ ਕਿ ਇੱਕ ਪੈਲੇਸ 'ਚ ਸਮਾਗਮ ਸੀਗਾ, ਵਿਆਹ ਸਮਾਗਮ ਸੀਗਾ ਤੇ ਇਸ ਦੇ ਵਿਚਾਲੇ ਤੇਜ਼ ਗਰਮੀ ਕਰਕੇ ਬਰਾਤੀ ਹੀ ਉੱਥੋਂ ਭੱਜ ਗਏ। ਕਿਸੇ ਖਰਾਬੀ ਦੇ ਕਾਰਨ ਨਹੀਂ ਚੱਲ ਰਿਹਾ ਸੀਗਾ ਪੈਲੇਸ ਦਾ ਏਸੀ ਤੇ ਬਰਾਤੀ ਇੱਕ ਇੱਕ ਕਰਕੇ ਪੈਲੇਸ ਤੋਂ ਵਾਪਸ ਪਰਤ ਗਏ। ਬਿਨਾਂ ਖਾਧੇ ਪੀਤੇ ਹੀ ਪੈਲੇਸ ਤੋਂ ਬਾਹਰ ਚਲੇ ਗਏ ਬਰਾਤੀ। ਦੱਸਦੀ ਲੜਕੀ ਵਾਲਿਆਂ ਦਾ ਇਸ ਬਾਬਤ ਦਰਦ ਵੀ ਛਲਕਿਆ ਹੈ ਤੇ ਉਹਨਾਂ ਨੇ ਕਿਹਾ ਕਿ ਰਿਸ਼ਤੇਦਾਰਾਂ ਦੇ ਲਈ ਅਸੀਂ ਖਾਣਾ ਬਣਾਇਆ ਹੋਇਆ ਸੀਗਾ, ਉਹ ਖਰਾਬ ਹੋ ਗਿਆ। ਉਧਰ ਦੂਜੇ ਪਾਸੇ ਪੈਲੇਸ ਮੈਨੇਜਮੈਂਟ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਜਨਰੇਟਰ ਦਾ ਪ੍ਰਬੰਧ ਕੀਤਾ ਗਿਆ ਸੀ। ਤੇ ਬੜਾ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਹਾਲਾਂਕਿ ਮਈ ਦਾ ਮਹੀਨਾ ਚੱਲ ਰਿਹਾ ਹੈ, ਜੋ ਪਾਰਾ ਹੈ ਉਹ ਚਾਲੀ ਡਿਗਰੀ ਨੂੰ ਕ੍ਰਾਸ ਕਰ ਚੁੱਕਿਆ ਹੈ, ਲੂ ਚਲਦੀ ਹੈ ਦਿਨ ਵੇਲੇ। ਇਸ ਵਿਚਾਲੇ ਗਰਮੀ ਕਰਕੇ ਹਾਹਾਕਾਰ ਚਾਰ ਚਪੇਰੇ ਮਚੀ ਹੋਈ ਹੈ। ਪਰ ਅੱਜ ਤਸਵੀਰਾਂ ਆਈਆਂ ਨੇ ਨਵਾਂ ਸ਼ਹਿਰ ਤੋਂ ਸਾਹਮਣੇ, ਹੈਰਾਨ ਕਰ ਦੇਣ ਵਾਲਾ ਪੂਰਾ ਮਾਮਲਾ ਹੈ। ਕਿਸੇ ਖਰਾਬੀ ਕਰਕੇ ਜੋ ਪੈਲੇਸ ਦਾ ਏਸੀ ਸੀਗਾ ਉਹ ਨਹੀਂ ਚੱਲ ਰਿਹਾ ਸੀਗਾ ਤੇ ਵੱਡੀ ਤਾਦਾਦ 'ਚ ਬਰਾਤੀ ਵੇਖੇ ਜਾ ਸਕਦੇ ਨੇ ਪੈਲੇਸ ਦੇ ਅੰਦਰ ਮੌਜੂਦ ਨੇ। ਇਸ ਦੇ ਚਲਦੇ ਏਸੀ ਖਰਾਬ ਸੀਗਾ ਤੇ ਬਰਾਤੀ ਉੱਥੋਂ ਬਿਨਾਂ ਖਾਧੇ ਪੀਤੇ ਹੀ ਪਰਤ ਗਏ।
ਆਪਾਂ ਪੂਰੇ ਦਿੱਤੇ ਆ ਆਪਾਂ ਨੂੰ, ਜਦੋਂ ਆਪਾਂ ਨੂੰ ਪੂਰੀ ਆਪਾਂ ਨੂੰ ਮਿਲਦੀ ਨਹੀਂ ਹੈਗੀ, ਜੋ ਏਸੀ ਆਪਾਂ ਗੱਲ ਕੀਤੀ ਆ, ਆਪਣਾ ਚੱਲਣੇ ਨਹੀਂ ਆ। ਕਿੰਨਾ ਰਿਸ਼ਤੇਦਾਰਾਂ ਦੇ ਵਿੱਚ ਆਪਾਂ ਨੂੰ ਦੂਜਾ ਹੁੰਦਾ ਨਾ, ਕਿੰਨਾ ਕਿੰਨੀ ਮਿਹਨਤ ਕਰਕੇ ਆਪਾਂ ਬੇਟੀ ਦਾ ਜਾਂ ਲੜਕੀ ਦਾ ਵਿਆਹ ਭੈਣਾਂ ਦਾ ਕਰਦੇ ਆ, ਉਹ ਕਿੰਨੀ ਅਸੀਂ ਮਿਹਨਤ ਕਰਕੇ ਪੈਸਾ ਕਮਾਉਂਦੇ ਆ। ਜੇ ਉਹ ਸਾਡਾ ਪੈਸਾ ਗਲਤ ਬਰਬਾਦ ਹੋਵੇ, ਗਲਤ ਮਿਸਯੂਜ਼ ਹੋਵੇ, ਆਪਾਂ ਨੂੰ ਕਿੰਨਾ ਫੀਲ ਹੋਊਗਾ। ਉੱਪਰ ਦੀ ਜੇ ਅਸੀਂ ਇਹਨਾਂ ਨਾਲ ਗੱਲ ਵੀ ਕਰਦੇ ਆ, ਇਹ ਸਾਡੇ ਨਾਲ ਉੱਪਰ ਦੀ ਆਰਗਿਊ ਕਰਦੇ ਆ। ਸਾਨੂੰ ਇਹਨਾਂ ਨੇ ਇਹ ਨਹੀਂ ਕਿਹਾ ਭਾਜੀ ਸੌਰੀ ਆ ਵੀ ਅਸੀਂ ਕਰ ਦਿੰਦੇ ਆ। ਉੱਪਰ ਦੀ ਇਹਨਾਂ ਨੇ ਸਾਨੂੰ ਆਰਗਿਊ ਕੀਤੀ ਤੇ ਸਾਡੇ ਨਾਲ ਜਾਣੀ ਬਹੁਤ ਜ਼ਿਆਦਾ ਇਹਨਾਂ ਨੇ ਗਲਤ ਜਾਣੀ ਕੀਤਾ ਜਾਣੀ। ਹਾਂਜੀ, ਅਸੀਂ ਤਾਂ ਇਹੀ ਚਾਹੁੰਦੇ ਹਾਂ ਸਾਨੂੰ ਫੈਸਲਾ ਸਾਡਾ ਦੂਆ ਹੋਵੇ, ਸਾਨੂੰ ਫੈਸਲਾ ਮਿਲੇ, ਸਾਨੂੰ ਉਹਨਾਂ ਤੋਂ ਪੈਸੇ ਨਾ ਲਿੱਤੇ ਜਾਣ।
ਹੁਣ ਤੁਸੀਂ ਕੀ ਚਾਹੁੰਦੇ ਆ ਜੀ? ਤੁਸੀਂ ਇਹ ਕਹੋ ਕਿ ਅਸੀਂ
ਸਰ, ਮੈਂ ਇਹਨਾਂ ਨਾਲ ਕੋਈ ਮਿਸਬਿਹੇਵੀਅਰ ਨਹੀਂ ਕੀਤਾ। ਉਰੇ ਬੰਦੇ ਵੀ ਸਾਰੇ ਸੀ ਜਿਨ੍ਹਾਂ ਮੂਹਰੇ ਇਹਨਾਂ ਨੇ ਮੈਨੂੰ ਗਾਲਾਂ ਕੱਢੀਆਂ, ਇੱਧਰ ਆ ਇੱਧਰ, ਤੈਨੂੰ ਮੈਂ ਦੱਸੂੰਗਾ। ਮੈਂ ਜਨਰੇਟਰ ਵਾਲੇ ਨੂੰ ਫੋਨ ਕਰ ਰਿਹਾ ਸੀ, ਸਾਡਾ ਜਨਰੇਟਰ ਫਟ ਗਿਆ।
ਹੂੰ ਹੂੰ
ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ, ਸਾਡਾ ਜਨਰੇਟਰ ਫਟਿਆ ਹੋਇਆ। ਤੁਸੀਂ ਜਿਹੜੇ ਮੁੰਡੇ ਨੂੰ ਮੈਂ ਜਿੰਨੇ ਵਜੇ ਫੋਨ ਕੀਤਾ, ਉਹ ਵੀ ਇਹਦੇ ਵਿੱਚ ਹੈ ਕਾਲ ਡਿਟੇਲ, ਤੁਸੀਂ ਉਹਨੂੰ ਕੱਢ ਕੇ ਦੇਖ ਲਓ।
ਇੱਧਰ ਸਰ, ਕੈਮਰੇ ਸਾਹਮਣੇ।
ਤੁਸੀਂ ਇੱਧਰ ਕੱਢ ਕੇ ਦੇਖ ਲਓ ਕਿ ਉਹਨੂੰ ਫੋਨ ਕੀਤਾ ਕਿ ਤਾਰੀ ਤੂੰ ਜਲਦੀ ਤੋਂ ਜਲਦੀ ਘਰ ਤੱਕ ਜਨਰੇਟਰ ਲੈ ਕੇ ਪਹੁੰਚ ਰਿਹਾ।
ਹੂੰ
ਉਹ ਕਹਿੰਦਾ ਸਰ ਮੈਂ ਜਨਰੇਟਰ ਪਾ ਕੇ ਅੱਧੇ ਪੌਣੇ ਘੰਟੇ ਪਹੁੰਚ ਰਿਹਾ। ਮੈਂ ਕਿਹਾ ਮੇਰਾ ਇੱਕ ਸੌ ਅੱਸੀ ਕਿਲੋ ਵਾਟ ਦਾ ਜਨਰੇਟਰ ਦੇਖੋ ਬੜੇ ਤੋਂ ਬੜਾ ਕਿਹੜਾ।
ਹੂੰ
ਕਹਿੰਦਾ ਇੱਕ ਸੌ ਪੱਚੀ ਕਿਲੋ ਵਾਟ ਦਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਅੱਧੇ ਯੂਨਿਟ ਨੇ ਜਿਹੜੇ ਬਾਹਰ ਟਨ ਤੇ ਪਾਤੇ ਨੇ, ਤੂੰ ਇੱਕ ਸੌ ਪੱਚੀ ਵਾਲਾ ਲੈ ਕੇ ਪਹੁੰਚ ਜਾ। ਇਹ ਮੈਨੂੰ ਭਾਜੀ ਉਹ ਨਹੀਂ ਕਹਿੰਦੇ, ਕਹਿੰਦਾ ਤੂੰ ਇੱਧਰ ਆ ਇੱਧਰ, ਤੈਨੂੰ ਮੈਂ ਦੱਸਦਾ। ਕਹਿੰਦਾ ਤੂੰ ਜੇ ਕਿਤੇ ਗਿਆ ਤੂੰ ਦੇਖ।
ਚਲੋ, ਗਰਮੀ ਦੇ ਮਾਹੌਲ 'ਚ ਉਹਨਾਂ ਨੂੰ ਵੀ ਗਰਮੀ ਸੀ ਤੇ ਤੋਂ ਜਵਾਬ ਤੁਹਾਡਾ ਦੇਣਾ, ਮਿਸਬਿਹੇਵ ਕਰਨਾ ਨਹੀਂ ਬਣਦਾ ਸੀ ਜੋ ਉਹਨੇ ਕਿਹਾ।
ਸਰ ਮੈਂ ਤਾਂ ਕੁਝ ਬੋਲਿਆ ਹੀ ਨਹੀਂ ਸਰ। ਜੇ ਮੈਂ ਉਹਨਾਂ ਦੀ ਗੱਲ ਤੇ ਕੁਝ ਬੋਲਣਾ ਹੁੰਦਾ, ਮੈਂ ਭੱਜਦਾ ਕਾਹਤੋਂ? ਮੈਂ ਲੜਨ ਨੂੰ ਉਰੇ ਬੈਠਾ ਰਹਿੰਦਾ।
ਤੁਸੀਂ ਇਹਨਾਂ ਦੇ ਨਾਲ ਗੱਲ ਕੀਤੀ ਸੀਗੀ ਜੀ ਕਿ ਅਸੀਂ ਜਿਹੜਾ ਏਸੀ ਤੁਹਾਨੂੰ ਚਲਾ ਕੇ ਦੇਵਾਂਗੇ ਪੈਲਸ ਵਿੱਚ?
ਜੀ ਬਿਲਕੁਲ ਸਰ, ਏਸੀ ਚੱਲਦਾ ਪਿਆ ਸੀ। ਜਿਹੜੇ ਰੂਮ ਦੀ ਇਹ ਗੱਲ ਕਰ ਰਹੇ ਨੇ, ਅਸੀਂ ਰੂਮ ਦੇ ਏਸੀ ਸਵੇਰੀ ਬਟਨ ਦੱਬ ਦਿੰਦੇ ਹੁੰਦੇ ਆ, ਉੱਥੇ ਬਟਨ ਹੈ, ਕਿਸੇ ਨੂੰ ਨਹੀਂ ਪਤਾ ਲੱਗਿਆ, ਉਹਨਾਂ ਨੇ ਬਟਨ ਬੰਦ ਕਰਤਾ ਹੋਣਾ। ਮੇਰੇ ਕੋਲ ਉਰੇ ਮੈਸੇਜ ਪਹੁੰਚਿਆ, ਨਾਲ ਦੀ ਨਾਲ ਏਸੀ ਵਾਲਾ ਮੁੰਡਾ ਗਿਆ। ਤੁਸੀਂ ਹੁਣ ਵੀ ਜਾ ਕੇ ਦੇਖ ਲਓ।
ਪਰ ਜਦੋਂ ਅਸੀਂ ਆਏ ਹੈਗੇ ਆ ਤਾਂ ਉਸ ਵੇਲੇ ਤੇ ਸਭ ਕੁਝ ਬੰਦ ਸੀ। ਤੁਹਾਡੇ ਇਸ ਦਫ਼ਤਰ ਵਿੱਚ ਆਏ ਆ, ਤੁਹਾਨੂੰ ਜਦੋਂ ਫੋਨ ਕੀਤਾ, ਜਦੋਂ ਤੁਹਾਨੂੰ ਫੋਨ ਕੀਤਾ, ਉਸ ਵੇਲੇ ਇਹ ਦਫ਼ਤਰ ਦੀ ਵੀ ਲਾਈਟ ਉਸ ਵੇਲੇ ਚੱਲੀ ਆ।
ਸਰ ਸਰ ਯੈਸ ਜੀ ਬਿਲਕੁਲ।
ਇਹਦੇ ਪਿੱਛੇ ਕੀ ਕਹਿਣਾ ਚਾਹੋਗੇ?
ਦਫ਼ਤਰ ਦੀ ਲਾਈਟ ਤਾਂ ਸਰ ਚੱਲਦੀ ਪਈ ਡਾਇਰੈਕਟ ਆ ਬਾਹਰੋਂ।
ਬਿਲਕੁਲ, ਅਸੀਂ ਮੀਡੀਆ ਵਾਲੇ ਇੱਥੇ ਸੀਗੇ, ਬੰਦ ਸੀ, ਪੰਦਰਾਂ ਮਿੰਟ ਖੜੇ ਰਹੇ ਆ।
ਸਰ ਦਫ਼ਤਰ ਦੀ ਲਾਈਟ ਦਾ ਹਾਲ ਦੀ ਲਾਈਟ ਦੇ ਨਾਲ ਨੋ ਕਨੈਕਸ਼ਨ।
ਸਾਡੇ ਕੋਲ ਹਾਲ ਦੇ ਵਿੱਚ ਕੋਈ ਸਰ, ਉਹ ਮ- ਬਿਜਲੀ ਬੋਰਡ ਨੂੰ ਪਤਾ ਹੋਣਾ, ਕਿਉਂਕਿ ਅਸੀਂ ਹਾਲ ਦੇ ਵਿੱਚੋਂ, ਮਤਲਬ ਦਫ਼ਤਰ ਦੇ ਵਿੱਚੋਂ ਅਸੀਂ ਹਾਲ ਦੇ ਵਿੱਚ ਨਾ ਤਾਂ ਲਾਈਟ ਦੇ ਸਕਦੇ ਹਾਂ, ਨਾ ਅਸੀਂ ਦਿੱਤੀ ਗਈ ਹੈ।
ਤੇ ਉਹ ਪੰਦਰਾਂ ਮਿੰਟ ਬਾਅਦ ਫਿਰ ਕਿੱਥੋਂ ਚੱਲੀ ਆ? ਠੀਕ ਆ, ਅੱਛਾ। ਪੁੱਛ ਲਓ।
ਸਾਡਾ ਜਿਹੜਾ ਹਾਲ ਆ ਸਿਰਫ ਜਨਰੇਟਰ ਤੇ ਚੱਲਦਾ, ਉਹਦਾ ਹੀ ਚਾਲੀ ਕਿਲੋਵਾਟ ਦਾ ਜਨਰੇਟਰ ਅਲੱਗ ਚੱਲ ਰਿਹਾ, ਇੱਕ ਬਾਹਠ ਵਾਲਾ ਅਲੱਗ ਚੱਲ ਰਿਹਾ।
ਤੇ ਮੇਰੇ ਨਾਲ ਮੇਰੇ ਸਹਿਯੋਗੀ ਸ਼ੈਲੇਸ਼ ਕੁਮਾਰ ਫੋਨ ਲਾਈਨ ਤੇ ਜੁੜੇ ਹੋਏ ਨੇ। ਸ਼ੈਲੇਸ਼, ਜਾਨਣਾ ਚਾਹਾਂਗੇ ਕਿ ਕੁਝ ਮੌਕੇ ਤੇ ਵਾਪਰਿਆ? ਹਾਲਾਂਕਿ ਲੜਕੀ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਨਾਲ ਮਿਸਬਿਹੇਵ ਕੀਤਾ ਗਿਆ, ਗਾਲੀ ਗਲੋਚ ਕੀਤਾ ਗਿਆ।
ਹਾਂ ਜੀ ਬਿਲਕੁਲ, ਇਹ ਜਿਹੜੀ ਘਟਨਾ ਦੇਖੋ nawanshahr ਦੇ ਗੋਲਡਨ ਪੈਲੇਸ ਨੇ ਉੱਥੇ ਦੀ ਘਟਨਾ ਹੈ। ਇੱਕ ਲੜਕੀ ਪਰਿਵਾਰ ਇੱਥੇ ਸ਼ਾਦੀ ਵਾਸਤੇ, ਆਪਣੀ ਕੁੜੀ ਦੇ ਵਿਆਹ ਵਾਸਤੇ ਇੱਥੇ ਬੁੱਕ ਕੀਤਾ ਸੀ, ਜਿਸ ਵਿੱਚ ਕਿ ਏਸੀ ਜਿਹੜੇ ਤੁਹਾਨੂੰ ਦੇਖ ਤੁਹਾਨੂੰ ਦੱਸ ਦਈਏ ਕਿ ਜਿਹੜਾ ਗਰਮੀ ਚਾਲੀ ਦੇ ਪਾਰ ਬਤਾਲੀ ਡਿਗਰੀ ਸੈਲਸੀਅਸ ਹੈਗਾ, ਨਾਲ ਇਤਨੀ ਗਰਮੀ ਵਿੱਚ ਜਬ ਉੱਥੇ ਪਰਿਵਾਰ ਸਾਰ ਗਿਆ ਸੀ, ਜਿਹੜਾ ਪੈਲੇਸ ਕੇ ਕਿਰਾਇਆ ਸੀ, ਕਿਰਾਇਆ ਪੂਰਾ ਦਿੱਤਾ ਉਹਨਾਂ ਨੇ, ਲੇਕਿਨ ਜਬ ਅੰਦਰ ਗਏ ਤਾਂ ਏਸੀ ਨਹੀਂ ਚੱਲਿਆ ਸੀ।
ਹੂੰ ਹੂੰ
ਏਸੀ ਨਹੀਂ ਚੱਲਿਆ, ਤੁਹਾਨੂੰ ਗਰਮੀ ਅੰਦਰ ਭੜਾਸ ਹੋ ਗਿਆ ਸੀ, ਬਹੁਤ ਬੁਰਾ ਹਾਲ ਹੋ ਗਿਆ ਸੀ। ਜਿਹੜੇ ਪਬਲਿਕ ਜਿਹੜੇ ਪਬਲਿਕ ਬਰਾਤੀ ਆਏ ਸੀ ਸਾਰੇ, ਉਹ ਗਰਮੀ ਕਾਰਨ ਜਿਹੜਾ ਮੈਨੇਜਰ ਨੂੰ ਦੱਸਿਆ ਵੀ, ਲੇਕਿਨ ਉਹਨਾਂ ਨੇ ਫਿਰ ਮਿਸਬਿਹੇਵ ਵੀ ਕੀਤਾ, ਜਿਸ ਤਰ੍ਹਾਂ ਕਿ ਲੜਕੀ ਪਰਿਵਾਰ ਸਾਰੇ ਦੱਸ ਰਹੇ ਨੇ ਕਿ ਮੇਰੇ ਨੂੰ ਪਰੇਸ਼ਾਨੀ ਕਰਨਾ ਪਿਆ।
ਹੂੰ
ਉੱਥੇ ਜਿਹੜੇ ਬਰਾਤੀ ਸਾਰੇ ਉੱਠ ਕੇ ਚਲੇ ਗਏ, ਜਿਸਦੇ ਕਿ ਜਿਹੜਾ ਖਾਣਾ ਬਣਾਇਆ ਸੀ ਲੋਕਾਂ ਨੂੰ ਖਾਣ ਵਾਸਤੇ ਉਹ ਵੀ ਖਰਾਬ ਹੋ ਗਿਆ। ਇਹ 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 ਪਹਿਲੀ ਵਾਰ ਨਹੀਂ ਹੋਇਆ ਇਸ ਤਰ੍ਹਾਂ, ਕਈ ਪੈਲੇਸ ਵਿੱਚ ਜਿਹੜੇ ਪੈਲੇਸ ਵਾਲੇ ਮਨਮਾਨੀ ਜ਼ਰੂਰ ਹੁੰਦੀ ਹੈ ਇਸ ਤਰ੍ਹਾਂ ਦੀ, ਲੱਖੋਂ ਰੁਪਏ ਲੈ ਲੈਂਦੇ ਨੇ, ਹਜ਼ਾਰੋਂ ਰੁਪਏ ਲੈ ਲੈਂਦੇ ਨੇ ਆਪਣੇ ਕਿਰਾਏ ਵਾਸਤੇ, ਲੇਕਿਨ ਜਿਹੜੇ ਕਿ ਲੋਕਾਂ ਨੂੰ ਜਿਹੜਾ ਕਿ ਸੁਵਿਧਾ ਦਿੰਦੇ ਉਹ ਸੁਵਿਧਾ ਦਿੰਦੇ ਨਹੀਂ।
ਹੂੰ
ਔਰ ਜੀ ਇਸ ਤਰ੍ਹਾਂ ਦੀ ਘਟਨਾ ਹੋਈ ਹੈ। ਔਰ ਤੁਹਾਨੂੰ ਦੱਸਦੀਏ ਕਿ ਜਿਹੜੇ ਕਿ ਮੈਨੇਜਰ ਵੀ ਦੱਸ ਰਿਹਾ ਆਪਣਾ ਐਕਸਕਿਊਜ਼ ਦੇ ਰਿਹਾ ਕਿ ਮੈਂ ਮਿਸਬਿਹੇਵ ਨਹੀਂ ਕੀਤਾ ਜੀ, ਮੈਂ ਮੇਰਾ ਜਨਰੇਟਰ ਖਰਾਬ ਹੋ ਗਿਆ, ਲੇਕਿਨ ਇਸ ਤਰ੍ਹਾਂ ਦੀ ਘਟਨਾ ਲਗਾਤਾਰ ਚੱਲੀ। ਔਰ ਜੋ ਵੀ ਉਹ ਲੜਕੀ ਨਾਲ,
ਸ਼ੈਲੇਸ਼, ਰੈਂਟ ਵਗੈਰਾ ਪੂਰਾ ਦਿੱਤਾ ਸੀਗਾ ਕੁੜੀ ਵਾਲਿਆਂ ਨੇ?
ਹਾਂਜੀ, ਰੈਂਟ ਨੇ ਪੂਰਾ, ਲੜਕੀ ਵਾਲਿਆਂ ਨੇ ਰੈਂਟ ਪੂਰਾ ਦਿੱਤਾ ਸੀ, ਜਿਸ ਤਰ੍ਹਾਂ ਉਹਨਾਂ ਨੂੰ ਮੁਕਾਇਆ ਸੀ ਸਾਰਾ ਪੈਸੇ ਬਾਰੇ ਏਸੀ ਨਾਲ।
ਹੂੰ
ਚਲੋ ਗਰਮੀ ਦਾ ਮੌਸਮ ਤੁਹਾਨੂੰ ਪਤਾ ਹੈ ਕਿ ਗਰਮੀ ਮੇਂ ਏਸੀ ਬਹੁਤ ਜ਼ਰੂਰੀ ਹੈ, ਔਰ ਪੈਲੇਸ ਮੇਂ ਜਿਹੜੇ ਕਿ ਲੋਕ ਕਰਾਊਡ ਬਹੁਤ ਜ਼ਿਆਦਾ ਹੁੰਦਾ ਹੈ ਔਰ ਉੱਥੇ ਏਸੀ ਏਸੀ ਜ਼ਰੂਰ ਚਾਹੀਦਾ।
ਹੂੰ
ਲੇਕਿਨ ਜਿਹੜਾ ਇਹ ਇਹ ਜਿਹੜੇ ਮੈਨੇਜਰ ਕਹਿੰਦੇ ਨੇ ਕਿ ਜਿਹੜਾ ਏਸੀ ਹੈਗਾ ਉਹ ਜਨਰੇਟਰ ਨਾਲ ਚੱਲਦਾ ਹੈ ਜੀ, ਜਨਰੇਟਰ ਮੇਰਾ ਖਰਾਬ ਹੋ ਗਿਆ ਸੀ, ਇਸ ਲਈ ਇਹ ਪਰੇਸ਼ਾਨੀ ਸਾਹਮਣਾ ਕਰਨਾ ਪਿਆ ਜੀ।
ਹੂੰ ਜੀ ਜੀ ਬਹੁਤ ਬਹੁਤ ਸ਼ੁਕਰੀਆ ਸ਼ੈਲੇਸ਼ ਤੁਹਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਨਵਾਂ ਸ਼ਹਿਰ ਚੋਂ ਗਰਮੀ ਦੇ ਕਾਰਨ ਪੈਲਸ ਤੋਂ ਬਰਾਤੀ ਹੀ ਭੱਜ ਗਏ ਨੇ ਤੇ ਇਸ ਵਿਚਾਲੇ ਪਾਰਾ ਤੁਹਾਨੂੰ ਵਿਖਾ ਰਹੇ, ਮਈ ਦਾ ਮਹੀਨਾ ਹੈ, ਗਰਮੀ ਨੇ ਚਾਰ ਚੁਫੇਰੇ ਹਾਹਾਕਾਰ ਮਚਾਈ ਹੋਈ ਹੈ। ਚਾਲੀ ਡਿਗਰੀ ਨੂੰ ਪਾਰਾ ਪਹੁੰਚ ਚੁੱਕਿਆ ਹੈ, ਲੂ ਚੱਲ ਰਹੀ ਹੁੰਦੀ ਹੈ ਦਿਸ ਦੇ ਵੇਲੇ ਤੇ ਇਹੋ ਜਿਹੀ ਗੱਲ ਜ਼ਾਹਰ ਹੈ ਜੇ ਏਸੀ ਨਹੀਂ ਚੱਲ ਰਿਹਾ ਤੇ ਬਰਾਤੀਆਂ ਨੂੰ ਕਾਫੀ ਦਿੱਕਤਾਂ ਦਾ, ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਸੀਗਾ। ਹਾਲਾਂਕਿ ਕੁੜੀ ਵਾਲਿਆਂ ਦਾ ਕਹਿਣਾ ਹੈ ਕਿ ਅਸੀਂ ਪੂਰਾ ਰੈਂਟ, ਪ੍ਰੋਪਰ ਰੈਂਟ ਦਿੱਤਾ ਹੋਇਆ ਸੀਗਾ, ਉਸ ਦੇ ਚਲਦੇ ਹੀ ਬਰਾਤੀਆਂ ਨੂੰ ਖੱਜਲ ਖੁਆਈ ਦਾ ਸਾਹਮਣਾ ਕਰਨਾ ਪਿਆ। ਜੋ ਬਰਾਤੀ ਸੀਗੇ ਬਿਨਾਂ ਕੁਝ ਖਾਦੇ ਪੀਤੇ, ਬਿਨਾਂ ਰੋਟੀ ਖਾਦੇ ਹੀ ਉੱਥੋਂ ਚਲੇ ਗਏ। ਹਾਲਾਂਕਿ ਜੋ ਪੈਲੇਸ ਦਾ ਮੈਨੇਜਰ ਹੈ ਉਸਨੇ ਕਿਹਾ ਕਿ ਜਨਰੇਟਰ ਖਰਾਬ ਹੋਣ ਕਰਕੇ ਏਸੀ ਨਹੀਂ ਚੱਲ ਰਿਹਾ।
ਗੈਸਟ ਆਏ ਸੀ ਇੱਥੇ ਗੋਲਡਨ ਪੈਲਸ ਦੇ ਵਿੱਚ ਕੋਪਰ। ਇਹਨਾਂ ਨੇ ਭਾਜੀ ਸਵੇਰ ਦੇ ਏਸੀ ਬਿਲਕੁਲ ਬੰਦ ਆ। ਅਸੀਂ ਦਸ ਵਾਰ ਡੀਜੇ ਬੰਦ ਕਰਾ ਕੇ ਅਨਾਉਂਸਮੈਂਟ ਕਰਾਈ ਆ ਵੀ ਸਾਨੂੰ ਮੈਨੇਜਰ ਕੰਟੈਕਟ ਕਰਿਆ ਕੇ, ਇਹਨਾਂ ਨੇ ਸਾਡੇ ਨਾਲ ਕੋਈ ਕੰਟੈਕਟ ਨਹੀਂ ਕੀਤਾ, ਠੀਕ ਹੈ ਨਾ। ਇਹ ਕਹਿੰਦੇ ਸਾਡੇ ਜਨਰੇਟਰ ਖਰਾਬ ਆ, ਫਲਾਨਾ ਖਰਾਬ ਆ, ਧਮਕਾਨਾ ਖਰਾਬ ਆ, ਠੀਕ ਹੈ ਨਾ ਜੀ। ਭਾਜੀ ਸਾਡੇ ਅੰਦਰ ਜਿੰਨੇ ਗੈਸਟ ਆਏ ਆ ਸਾਰੇ ਇੱਦਾਂ ਹੀ ਵਾਪਸ ਚੱਲ ਗਏ। ਸਿਰਫ ਵੀਹ ਪਰਸੈਂਟ ਲੋਕਾਂ ਨੇ ਫੂਡ ਖਾਧਾ, ਅੱਸੀ ਪਰਸੈਂਟ ਸਾਨੂੰ ਫੂਡ ਭਾਜੀ ਸਿੱਟਣਾ ਪੈਣਾ, ਹਨਾ। ਉਹਦਾ ਕੀ ਅਸੀਂ ਕੀ ਕਰਾਂਗੇ ਉਹਦਾ ਦੱਸੋ।
ਠੀਕ ਹੈ ਨਾ? ਇਹ ਕਰੀ ਜਾਂਦੇ ਆ ਜੀ। ਆਹ ਹੁਣ ਅਸੀਂ ਮੈਨੇਜਰ ਸਾਹਿਬ ਨਾਲ ਮਿਲ ਕੇ ਗਏ ਆ, ਕਹਿੰਦੇ ਜੀ ਸਾਡਾ ਜਨਰੇਟਰ ਖਰਾਬ ਹੋ ਗਿਆ, ਸਾਡਾ ਕੀ ਕਸੂਰ ਆ? ਭਾਜੀ, ਬੈਕਅਪ ਤਾਂ ਚਾਹੀਦਾ ਹੀ ਆ ਕਿ ਨਹੀਂ ਚਾਹੀਦਾ, ਤੁਸੀਂ ਦੱਸੋ?